ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਕਰਨੀ ਦੱਸਦੇ ਹਾਂ। ਠੀਕ ਹੈ ਜੀ, ਇਹਦਾ ਦੇਖੋ ਆਪਾਂ ਨੇ ਦੋ ਤਹਿਆਂ ਦੇ ਵਿੱਚ ਕਮੀਜ਼ ਨੂੰ ਵਿਛਾ ਲਿਆ। ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਹੈ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ। ਇਹ ਦੇਖੋ ਆਪਾਂ ਇਹਦਾ ਤੀਰਾ ਰੱਖਿਆ ਜੀ 6.5 ਇੰਚ ਉੱਪਰੋਂ। ਠੀਕ ਹੈ ਜੀ, ਮੋਢੇ ਦੀ ਆ ਕਾਟ ਲਈ ਆਪਾਂ 7 ਇੰਚ ਦੀ। ਠੀਕ ਹੈ ਜੀ, ਇਹ ਦੇਖੋ ਜੀ, ਇੱਥੇ ਆਪਾਂ ਅੰਦਰ ਨੂੰ ਡਾਊਨ ਇਹ ਨਿਸ਼ਾਨੀ ਲਗਾਉਣੀ ਆ 6 ਇੰਚ ਤੇ। ਇਹ ਦੇਖੋ 6 ਇੰਚ ਦੇ ਤੁਸੀਂ ਇਸ ਤਰ੍ਹਾਂ ਲਗਾ ਕੇ ਇਹਦਾ ਚੌਰਸ ਬਾਕਸ ਬਣਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਉੱਪਰੋਂ ਦੇਖੋ ਆਪਾਂ ਨੇ 6.5 ਲਿਆ, ਦੁਬਾਰਾ ਦੱਸ ਰਹੀ ਹਾਂ। ਨੀਚੋਂ ਦੇਖੋ ਆਪਾਂ ਨੇ ਲਿਆ 6 ਇੰਚ। ਠੀਕ ਹੈ ਜੀ, ਇਹ ਦੇਖੋ ਇਹਦੀ ਬਰੈਸਟ ਹੈਗੀ ਹੈ ਜੀ 20 ਇੰਚ, ਆਪਾਂ 20.25 ਇੰਚ ਤੇ ਦੇਖੋ ਨਿਸ਼ਾਨੀ ਲਗਾ ਲਈ ਆ। ਠੀਕ ਹੈ ਜੀ, ਇੱਥੋਂ ਜਿਹੜੀ ਤੁਸੀਂ ਕਾਟ ਪਾਉਣੀ ਆ ਫਰੰਟ ਵਾਲੇ ਪੀਸ ਦੀ 1 ਇੰਚ ਦੀ ਪਾਉਣੀ ਆ। ਇਹ ਦੇਖੋ ਜੀ, ਜਿਹੜਾ ਆਪਾਂ ਨੇ ਇਹਦਾ ਸੈਂਟਰ ਕੀਤਾ ਦੇਖੋ 2 ਇੰਚ ਦਾ, ਇਸ ਤਰ੍ਹਾਂ ਕਰਕੇ ਤੁਸੀਂ ਇਹ ਜਿਹੜੀ ਫਰੰਟ ਵਾਲੀ ਕਾਟ ਪਾਉਣੀ ਆ ਸਿਰਫ ਇਸ ਤਰ੍ਹਾਂ ਹੀ ਪਾਉਣੀ ਆ ਇੱਥੇ ਤੱਕ ਹੀ। ਜਿਹੜੀ ਆਪਾਂ ਬੈਕ ਵਾਲੀ ਕਾਟ ਪਾਉਣੀ ਆ, ਕਈ ਭੈਣਾਂ ਦੇ ਸਮਝ 'ਚ ਨਹੀਂ ਆ ਰਿਹਾ, ਜਦੋਂ ਮੈਂ ਸਿੱਧੀ ਸ਼ੇਪ ਦਿੰਨੀ ਆ ਵੀ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਲਗਾ ਲਓ, ਉਹਨਾਂ ਦੇ ਭੈਣਾਂ ਦੇ ਕਈਆਂ ਦੇ ਸਮਝ ਨਹੀਂ ਆ ਰਿਹਾ। ਮੈਂ ਤੁਹਾਨੂੰ ਇੱਕ ਸੌਖਾ ਤਰੀਕਾ ਦੱਸਦੀ ਆ। ਤੁਸੀਂ ਜਿਹੜੀ ਬੈਕ ਵਾਲੀ ਕਾਟ ਪਾਉਣੀ ਆ, ਇਹ ਤੁਸੀਂ ਪਾਉਣੀ ਹੈਗੀ 2 ਇੰਚ ਤੇ। ਫਿਰ ਦੇਖੋ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ। ਨਿਸ਼ਾਨੀ ਲਗਾਉਣ ਤੋਂ ਬਾਅਦ ਅੱਧੇ ਇੰਚ ਦੀ ਕਾਟ ਤੁਸੀਂ ਇੱਥੇ ਪਾਉਣੀ ਆ ਇਸ ਤਰ੍ਹਾਂ। ਇਹ ਦੇਖੋ ਜੀ, ਤੁਸੀਂ ਇਹਦੀ ਇਸ ਤਰ੍ਹਾਂ ਗੁਲਾਈ ਦੇਣੀ ਆ, ਤੁਹਾਡੇ ਪਿੱਛੇ ਵੀ ਖਿੱਚਣੀ ਪਊਗੀ। ਠੀਕ ਆ ਜੀ, ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ, ਇਹਦੇ ਵਿੱਚ ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਕਿਤੇ ਵੀ ਝੋਲ ਨਹੀਂ ਪਊਗਾ। ਠੀਕ ਆ ਜੀ, ਇਹ ਦੇਖੋ ਜੀ ਆਪਾਂ ਨੇ ਚਾਰੇ ਪੀਸਾਂ ਦੀ ਕਟਿੰਗ ਕਰਤੀ ਆ। ਹੁਣ ਆਪਾਂ ਦੋ ਫਰੰਟ ਵਾਲੇ ਪੀਸ ਦੀ ਕਟਿੰਗ ਕਰ ਰਹੇ ਹਾਂ। ਫਰੰਟ ਵਾਲਾ ਪੀਸ ਚੱਕ ਕੇ ਇਹ ਦੇਖੋ ਜੀ, ਇਹ ਆਪਣੀ ਹੋ ਗਈ ਹੈ ਕਟਿੰਗ ਕਮੀਜ਼ ਦੀ। ਠੀਕ ਹੈ ਜੀ, ਹੁਣ ਦੇਖੋ ਜੀ, ਜਿੰਨਾ ਤੁਸੀਂ ਗਲੇ ਦੀ ਚੌੜਾਈ ਰੱਖਣੀ ਆ ਉੱਥੇ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ। ਕਈ ਭੈਣਾਂ 3 ਇੰਚ ਚੌੜਾਈ ਰੱਖਦੀਆਂ ਨੇ, ਕਈ ਭੈਣਾਂ 2.5 ਰੱਖਦੀਆਂ ਨੇ, ਕਈ ਭੈਣਾਂ 2.25 ਰੱਖਦੀਆਂ ਨੇ। ਠੀਕ ਹੈ ਜੀ, ਅੱਧਾ ਅੱਧਾ ਇੰਚ ਤੁਸੀਂ ਫਰੰਟ ਵਾਲਾ ਔਰ ਬੈਕ ਵਾਲਾ ਪੀਸ ਤੁਸੀਂ ਵਧਾ ਕੇ ਰੱਖਣਾ ਬੈਕ ਵਾਲਾ, ਤੇ ਅੱਧਾ ਇੰਚ ਤੁਸੀਂ ਘਟਾ ਕੇ ਰੱਖਣਾ ਫਰੰਟ ਵਾਲਾ। ਠੀਕ ਆ, ਫਿਰ ਤੁਸੀਂ ਦੋਨਾਂ ਪੀਸਾਂ ਦੀ ਇਸ ਤਰ੍ਹਾਂ, ਜਿਸ ਤਰ੍ਹਾਂ ਕਿ ਮੈਂ ਕਾਟ ਪਾਈ ਆ, ਤੁਸੀਂ ਇਸ ਤਰ੍ਹਾਂ ਇਹਦੀ ਕਟਿੰਗ ਕਰਨੀ ਆ। ਠੀਕ ਆ ਜੀ, ਹੁਣ ਜਿਨ੍ਹਾਂ ਭੈਣਾਂ ਦੀ 20 ਇੰਚ ਬਰੈਸਟ ਹੈਗੀ, ਉਹਦੀ ਤੁਸੀਂ ਪਲੇਟਾਂ ਦੀ ਨਿਸ਼ਾਨੀ ਦੇਖੋ, 12 ਇੰਚ ਦੀ ਤੁਸੀਂ ਪਲੇਟ ਲੈਣੀ ਆ, 3.75 ਇੰਚ ਤੇ ਤੁਸੀਂ ਚੌੜਾਈ ਲੈਣੀ ਆ, 7 ਇੰਚ ਪਲੇਟ ਦੀ ਲੈਂਥ ਲੈਣੀ ਆ। ਠੀਕ ਹੈ ਜੀ, ਇੱਥੋਂ ਦੇਖੋ ਤੁਸੀਂ ਇਸ ਤਰ੍ਹਾਂ ਨਹੀਂ ਤੁਸੀਂ ਬਿਲਕੁਲ ਨਿਸ਼ਾਨੀ ਲਾਉਣੀ, ਇਸ ਤੋਂ ਥੋੜੀ ਜਿਹੀ ਨੀਚੇ ਕਰਕੇ ਤੁਸੀਂ ਇਸ ਤਰ੍ਹਾਂ 2.25 ਤੇ ਨਿਸ਼ਾਨੀ ਲਗਾਉਣੀ ਆ। ਨੀਚੇ ਨੂੰ 7.5 ਇੰਚ ਦੀ ਪਲੇਟ ਪਾਉਣੀ ਆ। ਸੈਂਟਰ ਦੇ ਵਿੱਚੋਂ ਦੇਖੋ ਤੁਸੀਂ 2.25 2 ਇੰਚ ਰੱਖ ਕੇ ਇਸ ਤਰ੍ਹਾਂ ਟੱਕ ਲਗਾ ਕੇ ਸੂਈ ਦੇ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਹਦੀਆਂ ਨਿਸ਼ਾਨੀਆਂ ਲਗਾ ਲੈਣੀਆਂ ਨੇ।
ਸਾਰੀਆਂ ਨਿਸ਼ਾਨੀਆਂ ਤੁਸੀਂ ਇਸ ਤਰ੍ਹਾਂ ਲਗਾਉਣੀਆਂ ਨੇ ਸੂਈ ਦੇ ਨਾਲ। ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਨੀ ਹੈ ਜੀ। ਇਹ ਤਾਂ ਬੈਕ ਵਾਲਾ ਗਲਾ ਆਪਾਂ ਨੇ 6 ਇੰਚ ਲੈਂਥ ਰੱਖਣੀ ਆ, ਠੀਕ ਹੈ ਜੀ। 2.5 ਇੰਚ ਆਪਾਂ ਚੌੜਾਈ ਲਵਾਂਗੇ, ਨੀਚੇ ਆਪਾਂ 2.75 ਇੰਚ ਚੌੜਾਈ ਲਵਾਂਗੇ। ਇਹਦਾ ਵੀ ਤੁਸੀਂ ਇਸ ਤਰ੍ਹਾਂ ਚੌਰਸ ਡੱਬਾ ਬਣਾ ਲੈਣਾ, ਅੱਧੇ ਇੰਚ ਦੀ ਇਸ ਤਰ੍ਹਾਂ ਕਰਕੇ ਗੁਲਾਈ ਦੇਣੀ ਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਕੋਈ ਵੀ ਸਟਿਚਿੰਗ ਬਾਰੇ ਨੌਲੇਜ ਲੈਣੀ ਹੋਵੇ, ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਲਿਖਿਆ ਕਰੋ, ਠੀਕ ਹੈ ਜੀ। ਫਿਰ ਆਪਾਂ ਉਸ ਤਰ੍ਹਾਂ ਹੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ।